ਵਾਹਿਗੁਰੂ ਸਾਹਿਬ ਜੀ ਸ਼ਲੋਕ ਰਾਜ ਕਪਟੰ ਤਦੂਪ ਕਪਟੰ ਧਨ ਕਪੂਲ ਗਰਬਤਾ ਹੈ ਸੰਚੰਤ ਵਿਖਿਆ ਚਲੰ ਚਿਦਰੰ ਨਾਨਕ ਬਿਨ ਹਰ ਸੰਗ ਨੋ ਚਾਲ ਰੂਪ ਕਪਟੰ ਧਨ ਕਪਟੰ ਕੋਲ ਗਰਬਤ ਹੈ ਸੰਚੰਤ ਵਿਖਿਆ ਛਲੰ ਛਿਦਰੰ ਨਾਨਕ ਬਿਨ ਹਰ ਸੰਗ ਨੋ ਚਾਲਤੇ ਵੇਖੰਡੜੋ ਕੀ ਭੁੱਲ ਤੁਮਾ ਦਿਸਮ ਸੋਣਾ ਅਡ ਨਾ ਲਹੰਡੜੋ ਮੁੱਲ ਨਾਮਕ ਸਾਥ ਨਾ ਜੁਲਹੀ ਮਾਇਆ ਪੌੜੀ ਚਲਦਿਆਂ ਨਾਲ ਨਾ ਚੱਲਹਿ ਸੋ ਕਿਉ ਸੰਜੀਐ ਜਿਸ ਕਾ ਕਹੋ ਕਿ ਆਜਤਨ ਜਿਸਤੇ ਬੰਜੀਐ ਹਰ ਬਿਸਰਿਆ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ ਪ੍ਰਭ ਛੋੜਿ ਅਨ ਲਾਗੇ ਨਰਕ ਸਮੰਜੀਐ ਓ ਹੋ ਕਿਰਪਾਲ ਦਿਆਲ ਨਾਨਕ ਪਾਉ ਭੰਜੀਐ ਪ੍ਰਭਿ ਸੋੜੇ ਅਨ ਲਾਗੇ ਨਰਕ ਸਮਝੀਐ ਓ ਹੋ ਕਿਰਪਾਲ ਦਿਆਲ ਨਾਨਕ ਪਾਉ ਭੰਜੀਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨ ਅੱਜ ਦੇ ਪਵਿੱਤਰ ਉਕਾਉ ਨਾਮੇ ਜੋ ਸੇ ਦਰਬਾਰ ਸਬ ਅੰਮ੍ਰਿਤਸਰ ਤੋਂ ਆਏ ਹਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰnje ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਹਨ ਸ਼ਲੋਕ ਗੁਰੂ ਸਾਹਿਬ ਜੀ ਫਰਮਾਣ ਕਰ ਰਹੇ ਨੇ हे ਨਾਨਕ ਇਹ ਰਾਜ ਰੂਪ ਧਨ ਤੇ ਉੱਚੇ ਕੁਲ ਦਾ ਮਾਣ ਸਭ ਛਲ ਰੂਪ ਹੈ ਜੀਵ ਛਲ ਕਰਕੇ ਦੂਜਿਆਂ ਤੇ ਦੂਸ਼ਣ ਲਾਲਾ ਕੇ ਕੋਈ ਢੰਗਾ ਨਾਲ ਮਾਇਆ ਜੋੜਦੇ ਹਨ ਪਰ ਪ੍ਰਭੂ ਦੇ ਨਾਮ ਤੋਂ ਬਿਨਾ ਕੋਈ ਵੀ ਚੀਜ਼ ਇੱਥੋਂ ਨਾਲ ਨਹੀਂ ਜਾਂਦੀ ਤੁਮਾਂ ਵੇਖਣ ਨੂੰ ਮੈਨੂੰ ਸੋਣਾ ਦਿਸਿਆ ਕਿ ਇਹ ਓਕਾਈ ਲੱਗ ਗਈ ਇਹਦਾ ਤਾਂ ਅੱਜੇ ਕੋੜੀ ਵੀ ਮੁੱਲ ਨਹੀਂ ਮਿਲਦਾ ਇਹ ਨਾਨਕ ਇਹੀ ਹਾਲ ਮਾਇਆ ਦਾ ਹੈ ਜੀਵ ਦੇ ਭਾਦੀ ਤਾਂ ਇਹ ਕੋੜੀ ਮੁੱਲ ਦੀ ਨਹੀਂ ਹੁੰਦੀ ਕਿਉਂਕਿ ਇੱਥੋਂ ਤੁਰਨ ਵੇਲੇ ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ ਉਸ ਮਾਇਆ ਨੂੰ ਇਕੱਠੀ ਕਰਨ ਦਾ ਕੀ ਲਾਭ ਜੋ ਜਗਤ ਤੋਂ ਤਰਨ ਵੇਲੇ ਨਾਲ ਨਹੀਂ ਜਾਂਦੀ ਜਿਸ ਤੋਂ ਆਖਰ ਵਿਛੜ ਹੀ ਜਾਣਾ ਹੈ ਉਸ ਦੀ ਖਾਤਰ ਦੱਸੋ ਕੀ ਯਤਨ ਕਰਨਾ ਹੋਇਆ ਤਰਭੂ ਨੂੰ ਵਿਸਾਰੇ ਨਿਰਮਾਇ ਨਾਲ ਰੱਜੀ ਦਾ ਵੀ ਨਹੀਂ ਤੇ ਨਾ ਹੀ ਮਨ ਪ੍ਰਸੰਨ ਹੁੰਦਾ ਹੈ हे ਪ੍ਰਭੂ ਕਿਰਪਾ ਕਰ ਦਇਆ ਕਰ ਨਾਨਕ ਦਾ ਸਹਿਮ ਦੂਰ ਕਰ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ਼ ਟੁਡੇਜ਼ ਹੁਕਮਨਾਮਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਟਡ ਬਾਈ ਆਵਰ ਫਿਫਥ ਗੁਰੂ ਗੁਰੂ ਅਰਜਨ ਦੇਵ ਜੀ ਅੰਦਰ ਸ਼ਲੋਕ ਗੁਰੂ ਸਾਹਿਬ ਜੀ ਸੇ ਦੈਟ ਪਾਵਰ ਇਜ਼ ਫਰਾਡਲੈਂਟ ਬਿਊਟੀ ਇਜ਼ ਫਰਾਡਲੈਂਟ ਐਂਡ ਵੈਲਥ ਇਜ਼ ਫਰਾਡਲੈਂਟ ਐਸ ਇਜ਼ ਪ੍ਰਾਈਡ ਆਫ Ancestry. One may gather poison through deception and fraud. O but without the Lord, nothing shall go along with him in the end. Beholding the bitter melon, he is deceived, since it appears so pretty, but it is not worth even a shell. O the riches of Maya will not go along with anyone body it shall not go along with you when you depart why do you bother to collect it tell me why do you try so hard to acquire that which you must leave behind in the end forgetting the lord how can you be satisfied your mind cannot be pleased. One who forsakes God and attaches himself to another shall be immersed in hell. Be kind and compassionate to Nanak, O Lord, and dispel his fear. Vahigurjika Khalsa Vahegurji Ki Fateh.